ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵੱਡੀਆਂ ਝੋਟੀਆਂ, ਪਿਓਰ ਹਰਿਆਣੇ ਦੀਆਂ ਮੋਹਰਾ ਨਸਲ ਦੀਆਂ ਤੇ ਇੱਕ ਨੀਲੀ ਰਾਵੀ ਦੀ ਜਰਸੀ, ਸਾਰੇ ਸੂਏ ਸਵਾਏ ਤਾਜ਼ੇ ਬਿਲਕੁਲ। ਤੇ ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਭਾਜੀ।
ਚਲੋ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੱਗੇ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਕਿਰਪਾ ਹੀ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਜੱਗੇ ਵੀਰ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
9592660561।
ਠੀਕ ਹੈ ਜੀ। ਉਧਰੋਂ ਮੰਗਾਈਆਂ ਝੋਟੀਆਂ?
ਝੋਟੀਆਂ ਚਾਰ ਜੱਗੇ ਵੀਰ ਮੰਗਾਈਆਂ ਸੀ।
ਅੱਛਾ ਜੀ।
ਤੇ ਜੋੜਾ ਵਿਕ ਗਿਆ ਤੇ ਜੋੜਾ ਹੀ ਹੈਗਾ ਆ।
ਠੀਕ ਹੈ, ਠੀਕ ਹੈ। ਕੋਕੇ ਪੀਸ ਹੀ ਆ।
ਵੇਖੋ ਝੋਟੀਆਂ।
ਲਓ ਜੀ, ਰਿੰਗ ਸਿੰਗ ਨਿੱਕੇ ਨਿੱਕੇ ਜਿਹੇ ਸਿੰਗ ਆ।
ਦੇ ਨਾ ਮਾਲ।
ਅੱਛਾ ਜੀ।
ਆਪੇ ਵੇਖ।
ਪਛਾਣ ਲੈਣਾ, ਸਹੀ ਗੱਲ ਹੈ ਜੀ। ਸੋਹਣਾ ਹੀ ਆ।
ਪਹਿਲਾ ਸੂਆ ਆ।
ਅੱਛਾ ਜੀ।
ਇਹ ਦੂਜਾ ਸੂਆ ਆ।
ਠੀਕ ਹੈ ਜੀ। ਫਿਰ ਇਹ ਤੋਂ ਕਰ ਲਈਏ ਸ਼ੁਰੂਆਤ?
ਇਹ ਤੋਂ ਹੀ ਕਰ ਲਓ।
ਦੱਸਿਓ ਫਿਰ ਇਹਦੇ ਬਾਰੇ।
ਇਹ ਝੋਟੀ ਵੀਰ ਜੀ ਉੱਥੋਂ ਲਈ ਆਪਾਂ 18-19 ਲੀਟਰ ਦੁੱਧ ਚੋ ਕੇ।
ਅੱਛਾ ਜੀ।
ਆ ਜਿਹੜੀ ਆ।
ਠੀਕ ਹੈ ਜੀ।
ਪਰ ਹੁਣ ਆਪਾਂ ਝਿੱਗ ਝੁੱਗ ਵਾਲਾ ਹੁਣ ਵੀ 18 ਬਣਾ ਦਾਂਗੇ।
ਅੱਛਾ ਜੀ।
16 ਕਿਲੋ ਨਾਲ ਜਿਹੜਾ ਮਰਜ਼ੀ ਲੈ ਜੇ, ਜਿੰਨੇ ਟਾਈਮ ਮਰਜ਼ੀ ਚਵਾ ਕੇ ਖੜੇ।
ਠੀਕ ਆ।
ਪਹਿਲਾਂ ਤੁਹਾਨੂੰ ਦੱਸ ਦਿੰਨੇ ਆ, ਹਲੇ ਮੁੱਲ ਤੇ ਨਹੀਂ ਨਾ ਦੱਸਿਆ।
ਹਾਂਜੀ।
ਜਿਹੜਾ ਵੀਰ ਇੱਥੇ ਆਣ ਕੇ ਝੋਟੀ ਖੜੂਗਾ ਨਾ, ਉਹਨੂੰ 2000 ਰੁਪਏ ਛੋਟ ਕਰਾਂਗੇ ਸੌਦੇ ਹੋਏ ਤੋਂ।
ਹਾਂਜੀ। ਲਓ ਜੀ, 2000 ਛੋੜ।
ਮੰਗਾਊਗਾ ਉਹਨੂੰ ਕਰਨੀ ਜੇ 500।
ਠੀਕ ਹੈ, ਠੀਕ ਹੈ, ਜਿਹੜਾ ਆਨਲਾਈਨ ਮੰਗਾਊਗਾ। ਠੀਕ ਹੈ, ਠੀਕ ਹੈ। ਜਵਾਕ ਇਹਦਾ?
ਇੱਧਰ ਕੱਟੀ ਵਿਖਾਓ ਮਗਰ, ਦੋ ਗਿੱਠਾਂ ਚੌੜੀ ਆ, 18-19।
ਲਓ ਜੀ, ਹੁਣੇ 18-19 ਦਿਨਾਂ ਦੀ ਪਿੱਠ ਪੂੜਾ ਬਹੁਤ ਹੀ ਚੰਗਾ, M29। ਠੀਕ ਹੈ ਜੀ।
ਵੇਖੋ।
ਠੀਕ ਹੈ, ਠੀਕ ਹੈ। ਲਓ ਜੀ।
ਧੁੰਨ ਵਿਖਾਓ ਕੱਟੀ ਦਾ। ਹੁਣ ਇਹ ਚੱਪਾ ਲੰਮਾ।
ਉਧਰ ਦੇ ਸੀਮਨ ਬਹੁਤ ਚੰਗੇ ਬਣਾਉਂਦੇ, ਇਹ ਗੱਲ ਹੈਗੀ ਨਾ। ਪਲੀ ਪਲਾਈ।
ਹੁਣ ਜਿਆਦੀ ਕੁੜੀ ਦੋਵਾਂ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਮੋਹਰਾ ਨਸਲ ਦੀ, ਦੂਜਾ ਸੂਆ ਸੂਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
20 ਕਿਲੋ ਝੋਟੀ ਨੇ ਦੁੱਧ ਦੇਣਾ ਜੱਗੇ।
ਅੱਛਾ ਜੀ।
ਪੂਰਾ 20 ਕਿਲੋ।
ਠੀਕ ਹੈ। ਲਓ ਜੀ, 20 ਲੀਟਰ ਜਿਹੜਾ ਦੁੱਧ ਭਰੂਗੀ। ਚੱਡਾ ਵੇਖ ਸਕਦੇ ਐਨ HF ਗਾਂ ਵਰਗਾ ਵਾ ਤੇ ਥਣ ਵੀ ਕੱਲਾ ਕੱਲਾ ਲੱਗਾ ਐਨ ਚਵਾਂ ਨੁੱਕਰਾਂ ਤੇ ਪੀੜ੍ਹੀ ਦੇ ਪਾਵੇਂ ਵਰਗਾ ਥਣ ਆ। ਤੇ ਬਾਕੀ ਮਿਲਕ ਵੈਨ ਵੀ ਚੈੱਕ ਕਰਾ ਦਿੰਦੇ ਆ।
ਪੂਰੀ ਫੁੱਲ ਸਾਈਜ਼ ਵੱਡੀ ਝੋਟੀ, ਕੋਈ ਛੋਟੀ ਨਾ।
ਛੋਟੀ ਨਾ ਸਮਝ, ਇੱਥੇ ਕੋਈ ਭਰਾ ਆਊਗਾ ਤੇ ਵੀਡੀਓ ਦੇ ਨਾਲੋਂ ਵੀ ਡਬਲ ਦਿਖੂਗੀ।
ਮੰਨ ਲਓ ਇਹ ਹਾਥੀ ਹੁਥੀ ਚ ਨਹੀਂ ਜਾਣੀ ਝੋਟੀ।
ਹਾਂਜੀ, ਹਾਂਜੀ।
ਉਹ ਚ ਜਾਊਗੀ।
ਠੀਕ ਹੈ ਜੀ।
ਬਾਕੀ ਥਣ ਲੇਵਾ ਆਪੇ ਵੇਖ ਲਓ ਵੀ ਗਿੱਠਾਂ ਤੋਂ ਬਾਹਰ ਬਾਹਰ ਵੇਖ।
ਮਾਨਾ ਚੌਵਾਂ ਨੁੱਕਰਾਂ ਤੇ ਐਨ। ਲਓ ਜੀ, ਪਿਓਰ ਆ ਤੇ ਬਾਕੀ ਠੀਕ ਹੈ ਜੀ।
ਦਿਖਾਓ ਜੱਗੇ ਵੀਰ। ਨਾੜਾਂ ਨਾਲ ਭਰਿਆ।
ਠੀਕ ਹੈ, ਠੀਕ ਹੈ।
ਵੇਖੋ ਕਿਦਾਂ ਆ।
ਲਓ ਜੀ, ਪਤਲਾ ਚੰਮ ਤੇ ਪਿੰਡੇ ਦੇ ਨਾੜਾਂ ਨੂੜਾਂ ਕਾਫੀ ਆ ਗਈਆਂ, ਵੇਖ ਸਕਦੇ ਤੁਸੀਂ, ਚੱਡਾ ਬਾ ਕਮਾਲ ਆ, ਨਾੜਾਂ ਚੱਡੇ ਦੇ ਵੀ।
ਗਾੜ ਹੀ ਆ ਝੋਟੀ ਦੀ।
ਅੱਛਾ ਜੀ।
3 ਕਿਲੋ ਪੂਰੀ ਗਾੜ ਆ।
ਠੀਕ ਹੈ, ਠੀਕ ਹੈ। ਬਿਲਕੁਲ, ਬਿਲਕੁਲ ਜੀ, ਕੋਈ ਸ਼ੱਕ ਨਹੀਂ, 3 ਕਿਲੋ ਜਿਹੜੀ ਗਾੜ ਹੀ ਗਾੜ ਆ।
ਚੰਗੀ ਤਰ੍ਹਾਂ ਕੈਮਰਾ ਇੱਧਰ ਮਾਰੋ ਜਰਾ।
ਠੀਕ ਆ ਜੀ, ਫੁੱਟ ਫੁੱਟ ਹੀ ਬਾਹਰ ਨੂੰ ਆਈ ਪਈ ਆ, ਵੇਖ ਸਕਦੇ ਤੁਸੀਂ।
ਐ ਦੀ ਵੀ ਦਿਖਾਓ।
HF ਗਾਵਾਂ ਨੂੰ ਕੱਟਣ ਦੀ ਹੈ।
ਵੇਖੋ ਇਧਰ।
ਲਓ ਜੀ, ਦੋਵਾਂ ਸਾਈਡਾਂ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ।
ਜਿਹੜਾ ਇੱਥੇ ਵੀਰ ਆਊਗਾ ਨਾ, ਉਹਨੂੰ 2000 ਛੋਟ ਕਰਨੀ ਆ ਸੌਦੇ ਹੋਏ ਚੋਂ।
ਹਾਂਜੀ, ਠੀਕ ਹੈ ਜੀ। ਸੌਦੇ ਹੋਏ ਚੋਂ।
ਜਿਹੜਾ ਉਤਰਾ ਮੰਗਾਊ ਉਹਨੂੰ 500 ਹੀ ਕਰਨੀ ਆ।
ਠੀਕ ਹੈ ਜੀ।
ਹਾਂ, ਤਸੱਲੀ ਕਰਾ ਕੇ ਦੇਣੀ ਆ।
ਠੀਕ ਹੈ, ਠੀਕ ਹੈ।
ਦੁੱਧ 20 ਕਿਲੋ ਝੋਟੀ ਤੋਂ ਅਸੀਂ ਹੁਣ 16 ਨਾ ਦੇਣੀ ਆ।
ਠੀਕ ਹੈ। ਲਓ ਜੀ, ਮੌਕੇ ਤੇ ਜਿਹੜਾ 16 ਲੀਟਰ ਦੀ ਫੁੱਲ ਗਰੰਟੀ ਹੈ।
ਹਾਂਜੀ, ਤੇ ਸੂਆ ਦੂਜਾ, ਓਰੀਜਨਲ ਦੂਜਾ ਸੂਆ।
ਠੀਕ ਆ। ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਝੋਟੀ ਤੇ 2.5 ਲੱਖ ਦੀ ਆ, ਪਰ ਜਾਇਜ਼ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
20 ਕਿਲੋ ਦੁੱਧ ਬਣਾ ਤਾ ਤਾਂ 2.5 ਦੀ ਆ ਝੋਟੀ, ਹੁਣ ਆਪਾਂ 2 ਦੀ ਦੇ ਦਈਏ।
ਹਾਂਜੀ, ਦੋ ਦੀ ਕਰੀਏ ਜਾਇਜ਼ ਜਿਹਾ, ਕਰ ਦਿਓ ਖੁੱਲ੍ਹਾ ਹੀ ਮਾਨਤਾਨ।
ਹਾਂ, ਕਿੰਨਾ ਕਰੀਏ ਦੱਸੋ? ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ।
ਆ ਜਾਓ ਭਾਜੀ, ਕੰਮ ਅੜਦਾ ਏ, ਕਰੀਏ, ਆ ਜਾਓ।
ਆ ਜਾ ਬਗੀਚੇ, ਕੋਈ ਨਹੀਂ।
ਇਹ ਵੀਰ ਫੋਨ ਬੜੇ ਲਾਉਂਦੇ ਮੈਨੂੰ ਬਾਅਦ ਚ।
ਅੱਛਾ, ਚਲੋ। ਲਓ ਜੀ, ਲਾਈਵ ਆਪਾਂ ਦਿਖਾਉਂਦੇ ਮਿਲਕਿੰਗ ਇਹਦੀ। ਚਵਾ ਪਸਮਾ 16 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਠੰਡਾ ਕਰਕੇ ਤੇ 20 ਤੋਂ ਪਲੱਸ ਜਿਹੜਾ ਦੁੱਧ ਭਰੂਗੀ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ। ਤੇ ਬੰਦ ਵੀਰ ਜੀ, ਆ ਗਈ ਜੇ।
ਠੀਕ ਹੈ,
ਆਹ ਪਾ ਦਿਓ ਭਾਜੀ ਪਟਾਕੇ।
ਕੋਈ ਨਹੀਂ ਚੋ ਲੈਂਦੇ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਸਟਾਰਟ ਕਰ ਦਿੱਤੀ।
ਤੇਲ ਜਿਹਾ ਲੱਗਾ ਨਾ ਹੱਥ ਵੱਜਦੇ।
ਠੀਕ ਹੈ।
ਤੇਲ ਲੱਗਾ।
ਚੋਣ ਚਾਣ ਜਿਹੜੀ ਐਨ ਪੋਲੀ ਆ, ਧੁੱਪ ਲੱਗੀ ਪੂਰੀ ਟਿਕੀ ਆ ਨਾ।
ਬੜਾ ਟਿਕਿਆ ਸੀ। ਕੱਟੀ ਜਾਵਾਂ ਮੈਂ
ਨਹੀਂ, ਕੋਈ ਨਹੀਂ, ਮੈਂ ਚੁੱਕ ਲਈ।
ਉਧਰੋਂ ਮੰਗਾਇਆ ਸੀ ਜੋੜਾ ਭਾਜੀ ਫਿਰ?
ਹਾਂ, ਚਾਰ ਮੰਗਾਈਆਂ ਸੀ।
ਅੱਛਾ।
ਜੋੜਾ ਵਿਕ ਗਿਆ।
ਠੀਕ ਹੈ, ਚਾਰ ਝੋਟੀਆਂ ਮੰਗਾਈਆਂ ਸੀ ਬਾਈ ਨੇ ਉਧਰੋਂ ਤੇ ਦੋ ਵਿਕ ਗਈਆਂ ਤੇ ਦੋ ਬਾਕੀ ਇੱਕ ਦੀ ਠੀਕ ਹੈ ਜੀ।
ਦੁੱਧ ਨਹੀਂ ਥੱਲੇ ਜੱਗੇ ਵੀਰ ਨੇ ਥੱਲੇ। ਪੂਰਾ ਰਜਵਾ ਆ। ਝੋਟੀ 20 ਕਿਲੋ ਵਾਲੀ ਜਿਹੜੀ ਚੋਣ ਡਿਆ ਵੀਰ।
ਠੀਕ ਹੈ, ਠੀਕ ਹੈ। ਉਹ ਜੀ ਵੱਡੀ ਝੋਟੀ ਆ, ਦੂਜਾ ਸੂਆ ਤੇ ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ। ਚਲੋ ਕੋਈ ਭਰਾ ਸਾਂਭ ਲੂਗਾ ਤੇ ਝੋਟੀ ਚੰਗੀ ਆ, ਪਿੱਛੇ ਵੀ ਕੱਟੀ।
ਗਾੜ ਵਿਖਾ ਦੇ।
ਠੀਕ ਹੈ, ਲਓ ਜੀ, ਆਹ ਅਗਲੇ ਥਣਾਂ ਦੀ ਚਵਾਈ ਜੇ ਵੇਖ ਸਕਦੇ ਤੁਸੀਂ। ਕਿੰਨਾ ਕੁ ਭਾਈ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ 2.75 ਕਿਲੋ ਹੋਊ ਨਹੀਂ?
2.5-3 ਕਿਲੋ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
12 ਕਿਲੋ ਦੀ ਬਾਲਟੀ ਆ।
ਵੱਡੀ ਬਾਲਟੀ।
ਲਓ ਜੀ, ਵੱਡੀ ਬਾਲਟੀ, ਕੋਈ ਆਮ ਨਾ ਸਮਝੇ, ਬਾਕੀ 2.5 ਤੋਂ 3 ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ।
ਕੰਨੀ ਤੇ ਪੱਟੀ ਦੇ ਲਿਆ।
ਤੇ ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੇ, ਮੋਟਰ ਵਾਲਾ ਹਿਸਾਬ ਕਿਤਾਬ ਆ।
ਵੇਖ ਲਾ, ਅਗਲੇ ਥਣਾਂ ਦੀ ਝਿੱਗ ਨਹੀਂ ਆਈ, ਮਗਰਲਿਆਂ ਦੇ ਵੇਖ। ਹੁਣ ਆਉਣਾ ਨਹੀਂ ਯਾਰ ਆਉਂਦਾ।
ਚਵਾਈ ਬਹੁਤੀ ਬੰਬ ਆ।
ਚਵਾਈ ਐਨ ਮੋਟਰ ਵਾਲਾ ਹਿਸਾਬ ਕਿਤਾਬ, ਭੂਰ ਛੱਟਾ ਕੋਈ ਨਹੀਂ ਹੈਗਾ। ਬਾਕੀ ਚਲੋ ਕੋਈ ਸੇਵਾ ਵਾਲਾ ਭਰਾ ਖੜੇ ਤੇ 20 ਤੋਂ ਪਲੱਸ ਜਿਹੜਾ ਦੁੱਧ ਭਰੂਗੀ। ਹੁਣ ਕਿੰਨਾ ਮਨਾਉਣਾ ਭਾਜੀ ਆਪਾਂ?
ਆਪਾਂ 16 ਦੱਸ ਕੇ ਹੁਣ ਦੇਣੀ ਜਿਹੜਾ ਮੌਕੇ ਤੇ ਹੈਗਾ ਆ।
ਠੀਕ ਹੈ, ਠੀਕ ਹੈ।
ਉੱਤੋਂ ਵੀ 18-19 ਕਿਲੋ ਚੋ ਕੇ ਲਈ ਆ।
ਠੀਕ ਹੈ, ਠੀਕ ਹੈ।
ਕਰਕੇ ਘਟ ਗਈ ਆ।
ਪੈ ਜਾਂਦਾ ਫਰਕ, ਪੈਂਡਾ ਵੀ ਕਿੰਨਾ ਪੈ ਜਾਂਦਾ ਉਹਦੇ।
ਬਾਕੀ 20 ਕਿਲੋ ਵਾਲੀ ਆ, 20 ਤੇ ਜਾਣਾ ਇਹਨੇ।
ਠੀਕ ਹੈ, ਠੀਕ ਹੈ।
ਚੋਣ ਇਸ ਤਰ੍ਹਾਂ ਗਾਵਾਂ ਨੂੰ ਹੁੰਦੀ ਹੈ।
ਠੀਕ ਹੈ।
ਚਵਾਈ।
ਬਦਲੀਏ ਬੰਦਾ ਨਹੀਂ ਤੇ?
ਨਾ ਨਾ, ਬੰਦਾ ਕਿਉਂ ਬਦਲਣਾ?
ਭਾਈ, ਇਹਦੇ ਵਿੱਚ ਠੰਡੇ ਠੁੰਡੇ ਹੈਗੇ? ਕਹਿ ਇੱਕ ਲੈ ਆ ਫਿਰ ਤੂੰ, ਘਰੋਂ ਪੈਸੇ ਲੈ ਜਾ। ਵੇਖ ਤੇ ਹੈਗੇ, ਇੱਕ ਬੋਤਲ ਲੈ ਆ ਠੰਡੇ ਜਿਹੀ।
ਦੋ ਦਿਨ ਰੱਖਣ ਨਾਲੋਂ ਇਹੋ ਜਿਹੀ ਇੱਕੋ ਵਾਧੂ।
ਹਾਂ।
ਠੀਕ ਨੀ? ਇੱਕੋ ਦੀ ਸੇਵਾ ਵੀ ਚੰਗੀ ਤੇ ਚੱਲ ਦੁੱਧ ਵੀ ਚੰਗਾ।
ਹਾਂ, ਲੀਟਰ ਮਰਾ ਦੇਣੇ।
ਮੈਂ ਕਹਿੰਦਾ ਜਿੰਨੇ ਮਰਜ਼ੀ ਮਾਰ।
ਹੈਗਾ ਕਾ ਲੀਟਰ?
ਹੈਗਾ। ਜੱਗੇ ਵੀਰ, ਪੱਧਰੀ ਮੈਂਹ ਲਈਏ, ਲੱਖ ਦੀ ਆਉਂਦੀ, 8 ਕਿਲੋ ਦਿੰਦੀ ਹੈ ਕਿ ਨਹੀਂ?
ਇੰਨਾ ਕੀ, ਇੰਨਾ ਕੀ।
ਹਾਂ।
ਸਹੀ ਗੱਲ ਆ। ਉਹ ਤਾਂ ਹੀ ਮੈਂ ਕਿਹਾ ਵੀ ਦੋ ਦਿਨ ਰੱਖਣ ਨਾਲੋਂ ਇੱਕੋ ਵਾਧੂ।
ਲੀਟਰ ਲਿਆਵਾਂ ਲੱਭ ਕੇ।
ਜਾ ਲਿਆ। ਦੁੱਧ ਨੂੰ ਨਹੀਂ ਮਾੜੀ ਮੈਂਹ, ਦੁੱਧ ਨੂੰ ਬਹੁਤ।
ਚੰਗੀ ਮੈਂਹ, ਚੰਗੀ। ਵੱਡੀ ਬਾਲਟੀ ਆ, ਡੱਕਣੀ ਕਿਹੜੀ ਸੌਖੀ ਆ।
ਆਹੋ।
ਬਾਕੀ ਹੈ ਵੀ ਠੰਡੀ ਧੀਰੀ, ਹੈਂ?
ਮੈਂ ਲੱਤ ਨਹੀਂ ਪੁੱਟਦੀ।
ਠੰਡੀ ਧੀਰੀ, ਠੰਡੀ ਧੀਰੀ, ਜਿਹੜੇ ਪੈਰ ਤੇ ਖਲੋਤੀ ਵਿਚਾਰੀ ਉੱਥੇ ਖੜੀ ਆ। ਠੰਡੇ ਧੀਰੇ ਪਸ਼ੂ ਦਾ ਬਹੁਤ ਹੀ ਵਾਧਾ ਹੁੰਦਾ, ਦੁੱਧ ਬੇਸ਼ੱਕ ਦੀ ਪਾਈਆ ਅੱਧਾ ਪਾਈਆ ਘੱਟ ਦੇ ਦੇ ਕਿਲੋ, ਬਾਕੀ ਮਜ਼ਾ ਆਵੇ ਜਿਹੜਾ ਚੋਣ ਦਾ।
ਤੇ ਬੱਚੇ ਨੂੰ ਵੀ ਛੱਡਣਾ ਹੀ।
ਦੁੱਧ ਬੜਾ ਹੈ। ਦੱਸ ਦਿਓ ਕਿੰਨਾ ਕੁ ਛੱਡਣਾ।
ਆਪਣੇ ਹਿਸਾਬ ਨਾਲ ਛੱਡ ਦੀਂ ਤੂੰ।
ਛੱਡ ਦੇ, ਛੱਡ ਦੇ ਕੋਈ।
ਇਹ ਵੇਖ ਲਾ ਦੁੱਧ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਥਣਾਂ ਦੇ ਵਿੱਚ ਕਾਫੀ ਜੇ ਬਾਕੀ।
ਲਓ ਜੀ, ਲਿਆ ਜਗੇ ਇਹਨੂੰ।
ਠੀਕ ਹੈ ਜੀ, ਬਾਕੀ ਆਪਾਂ ਲਾਈ ਵੀ ਨਿਚੋੜ ਨਿਚੋੜ ਕੱਢ ਦੇਣਾ ਆਪਾਂ।
ਵਿਖਾ ਦੇ ਬਾ।
ਲਿਆਓ ਜੀ।
ਲਓ ਵੇਖ ਸਕਦੇ ਤੁਸੀਂ।
ਲਿਆ ਨਹੀਂ।
ਮੈਂ ਤਾਂ ਕੀ ਕਰਾਂ?
ਨਹੀਂ, ਤੂੰ ਲਿਆ, ਮੈਂ ਦੱਸ ਦੇਣਾ।
ਇਤਨੇ ਪਈ।
ਹਾਂ, ਇੱਕ, ਦੋ, ਤਿੰਨ,
ਤਿੰਨ,
ਚਾਰ,
ਚਾਰ,
ਪੰਜ,
ਪੰਜ,
ਛੇ,
ਛੇ,
ਥੱਲੇ ਰੁੜ।
ਸੱਤ,
ਅੱਠ।
ਅੱਠ।
ਲਓ ਵੀਰ ਜੀ, 8.5 ਹੋ ਗਏ।
8.5 ਤੇ ਮਤਲਬ ਠੀਕ ਹੈ, ਠੀਕ ਹੈ।
ਬੱਚਾ ਵੀ ਹੋਵੇ ਲੋ।
ਕਿਲੋ 1.5 ਕਿਲੋ ਮੇਰੇ ਹਿਸਾਬ ਨਾਲ ਦੁੱਧ ਥੱਲੇ ਅਜੇ ਹੈਗਾ ਵਾ। ਬਾਕੀ 16 ਲੀਟਰ ਦੀ ਫੁੱਲ ਗਰੰਟੀ ਹੈ ਵੀਰ ਦੀ।
ਦੁੱਧ ਹੁਣ ਵੀ ਮੈਂ ਕੋ 18 17 ਕਿਲੋ ਆ।
ਠੀਕ ਹੈ, ਠੀਕ ਹੈ।
ਪਰ ਆਪਾਂ 16 ਨਾਲ ਘੱਲਾਂਗੇ ਮਹੀਂ ਹੁਣ।
ਠੀਕ ਹੈ, ਠੀਕ ਹੈ। ਲਓ ਜੀ, ਅੱਖਾਂ ਮੀਟ ਕੇ ਕੋਈ ਲੈ ਜੇ ਭਰਾ, ਬਾਕੀ ਦੁੱਧ ਨੂੰ ਚੰਗੀ ਹੈ, ਬਾਕੀ ਐਨ ਨਿੰਬੂ ਵਾਂਗੂ ਨੁੱਚੜ ਗਈ ਹੈ ਕਰਮਾਂ ਵਾਲੀ। ਖਾਸ ਕਰਕੇ ਨਿਸ਼ਾਨੀਆਂ ਹੁੰਦੀਆਂ ਦੁੱਧ ਵਾਲੇ ਪਸ਼ੂ ਦੀਆਂ ਇਹ ਵਾਲੀਆਂ।
ਛੱਡ ਕੇ ਇੱਥੇ ਪਾਣੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।